ਕੋਈ ਬੰਦਾ ਇਹ ਸਾਬਤ ਕਰ ਦਿਓ ਜਿਹੜਾ ਦਬਾਅ ਪਾ ਰਿਹਾ, ਕੋਈ ਦਬਾਅ ਪਾ ਹੀ ਨਹੀਂ ਸਕਦਾ। ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ 'ਤੇ ਕੌਣ ਦਬਾਅ ਪਾ ਦੂਗਾ ਜੀ? ਫੈਸਲੇ ਕਰਨ ਵਾਸਤੇ ਸਾਰਿਆਂ ਦੀ ਰਾਏ ਲਈ ਜਾਂਦੀ ਹੈ। ਜੋ ਫੈਸਲੇ ਹੁੰਦੇ ਉਹਦੇ 'ਚ ਸਾਰੇ ਸ਼ਾਮਲ ਹੁੰਦੇ ਆ। ਜੋ ਵੀ ਫੈਸਲਾ ਆਏਗਾ, ਜੋ ਵੀ ਹੁਕਮ ਆਏਗਾ, ਸ੍ਰੀ ਅਕਾਲ ਤਖ਼ਤ ਸਾਹਿਬ ਦੀ ਪਾਲਣਾ ਕਰਾਂਗੇ ਜੀ।
ਭਾਈ ਸਾਹਿਬ, ਕਿਹਾ ਵੀ ਜਾ ਰਿਹਾ ਕਿ ਦਬਾਅ ਪਾਇਆ ਜਾ ਰਿਹਾ ਜਥੇਦਾਰਾਂ ਉੱਤੇ ਕਿ ਫੈਸਲਾ ਜਲਦ
ਕੌਣ ਕਹਿੰਦਾ ਆ? ਕੌਣ ਬੰਦਾ ਦੱਸੋ ਕਿਹੜਾ ਦਬਾਅ ਪਾ ਰਿਹਾ? ਕੋਲੋਂ ਗੱਲ ਸੁਣਨੀ ਚਾਹੀਦੀ।
ਲਹਿਰ ਜੀ।
ਮੇਰੀ ਗੱਲ ਸੁਣੋ, ਕੋਈ ਬੰਦਾ ਇਹ ਸਾਬਤ ਕਰ ਦਿਓ ਜਿਹੜਾ ਦਬਾਅ ਪਾ ਰਿਹਾ, ਕੋਈ ਦਬਾਅ ਪਾ ਹੀ ਨਹੀਂ ਸਕਦਾ। ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ 'ਤੇ ਕੌਣ ਦਬਾਅ ਪਾ ਦੂਗਾ ਜੀ? ਅੱਜ ਤੱਕ ਕੋਈ ਇਹੋ ਜਿਹੀ ਸ਼ਕਤੀ ਤਾਂ ਆਈ ਨਹੀਂ ਜਿਹੜੀ ਦਬਾਅ ਪਾ ਦੇਵੇ।
ਗਾਬੜੀਆ ਸਾਹਿਬ, ਸਪਸ਼ਟੀਕਰਨ ਤੁਸੀਂ ਦੇ ਚੁੱਕੇ ਹੋ, ਉਹਦੇ ਬਾਵਜੂਦ ਹੁਣ ਵੀਹ ਇਕੱਠੇ ਮੰਤਰੀ ਬੁਲਾਏ ਗਏ ਨੇ।
ਹਾਂ ਹਾਂ
ਕੀ ਲੱਗਦਾ ਕਿ ਜਿਹੜੇ ਜਥੇਦਾਰਾਂ ਨੂੰ ਲੱਗਦਾ ਸੀਗਾ ਕਿ ਉਹਨਾਂ ਕੋਲੋਂ ਵੀਹਾਂ ਕੋਲੋਂ ਗਲਤੀਆਂ ਹੋਈਆਂ ਨੇ, ਜਦਕਿ ਇਕੱਲੇ ਸੁਖਬੀਰ ਸਿੰਘ ਸਾਹਿਬ ਉਹਨਾਂ ਦਾ ਨਾਮ ਆ ਰਿਹਾ ਸੀ?
ਨਹੀਂ, ਜਦੋਂ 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 ਫੈਸਲੇ ਹੁੰਦੇ ਆ ਫਿਰ ਉਹ ਸਾਰਿਆਂ ਦੇ ਜੁੰਮੇ ਪੈਂਦਾ ਨਾ। ਫੈਸਲਾ ਜਦੋਂ ਹੁੰਦਾ ਆ, ਫੈਸਲੇ ਕਰਨ ਵਾਸਤੇ ਸਾਰਿਆਂ ਦੀ ਰਾਏ ਲਈ ਜਾਂਦੀ ਹੈ। ਜੋ ਫੈਸਲੇ ਹੁੰਦੇ ਉਹਦੇ 'ਚ ਸਾਰੇ ਸ਼ਾਮਲ ਹੁੰਦੇ ਆ।
ਹਾਂਜੀ, ਪਰ ਇਹਦੇ 'ਚ ਉਹਨਾਂ ਜਿਹੜੇ ਸੁਧਾਰ ਲਹਿਰ ਵਾਲੇ ਉਹ ਵੀ ਵਿੱਚ ਹੀ ਸ਼ਾਮਲ ਹੈਗੇ ਨੇ।
ਬਿਲਕੁਲ ਸ਼ਾਮਲ ਨੇ, ਉਹ ਤਾਂ ਪਹਿਲੋਂ ਸ਼ਾਮਲ ਨੇ।
ਹਾਂਜੀ, ਤੇ ਕੀ ਲੱਗਦਾ ਨਹੀਂ ਕਿ ਉਹਨਾਂ ਨੇ ਇਹ ਛੇੜ ਛੇੜੀ ਹੈ ਤੇ ਉਸ ਤੋਂ ਬਾਅਦ ਇਹ ਸਾਰੇ ਹੀ ਤੁਹਾਨੂੰ ਹੁਣ ਮਾਫੀ ਮੰਗਣੀਆਂ ਪੈ ਰਹੀਆਂ ਨੇ?
ਉਲਟੀ ਗੇਮ ਹੋ ਗਈ ਉਹਨਾਂ ਲਈ, ਉਹਨਾਂ ਲਈ ਉਲਟੀ ਗੇਮ ਹੋ ਗਈ
ਗਾਬੜੀਆ ਸਾਹਿਬ, ਕ- ਉਸ ਤੋਂ ਬਾਅਦ ਮੁੜ ਕੇ ਕੋਈ ਟਿੱਪਣੀ ਤਾਂ ਨਹੀਂ ਕਰੂਗਾ ਜੋ ਫੈਸਲਾ ਜਥੇਦਾਰ ਸਾਹਿਬ ਦਾ ਆ ਗਿਆ?
ਨਾ। ਬਿਲਕੁਲ ਅਸੀਂ ਤਾਂ ਕਰਦੇ ਨਹੀਂ, ਹੋਰ ਦਾ ਸਾਨੂੰ ਪਤਾ ਨਹੀਂ ਕਿਸੇ ਦਾ।
ਜੋ ਫੈਸਲਾ ਆਏਗਾ ਮਨਜ਼ੂਰ ਹੋਏਗਾ।
ਗਾਬੜੀਆ ਸਾਹਿਬ, ਉਲਟੀ ਗੇਮ ਤੁਸੀਂ ਕਹਿ ਰਹੇ ਹੋ, ਉਲਟੀ ਗੇਮ ਦਾ ਕੀ ਮਤਲਬ, ਕੀ ਭਾਵ ਹੈ ਇਹਦਾ?
ਉਲਟੀ ਗੇਮ ਦਾ ਮਤਲਬ ਇਹ ਵੀ ਉਹ ਸ਼ਿਕਾਇਤ ਕਰਤਾ ਵੀ ਵਿੱਚ ਨਾਲ ਫਸ ਗਏ,
ਹੂੰ
ਉਹ ਵੀ ਨਾਲ ਹੀ ਨੇ। ਆਹੋ, ਇਹ ਆ ਮੈਂ ਕਹਿ ਰਿਹਾ,
ਅੱਜ ਦੇ ਫੈਸਲੇ ਨੂੰ ਕਿੱਦਾਂ ਦੇਖਦੇ ਹੋ ਫਿਰ?
ਬਿਲਕੁਲ ਇਨ ਬਿਨ ਲਾਗੂ ਕਰਾਂਗੇ। ਕੋਈ ਬੰਦਾ ਇਹ ਸਾਬਤ ਕਰ ਦਿਓ ਜਿਹੜਾ ਦਬਾਅ ਪਾ ਰਿਹਾ, ਕੋਈ ਦਬਾਅ ਪਾ ਹੀ ਨਹੀਂ ਸਕਦਾ। ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ 'ਤੇ ਕੌਣ ਦਬਾਅ ਪਾ ਦੂਗਾ ਜੀ? ਫੈਸਲੇ ਕਰਨ ਵਾਸਤੇ ਸਾਰਿਆਂ ਦੀ ਰਾਏ ਲਈ ਜਾਂਦੀ ਹੈ। ਜੋ ਫੈਸਲੇ ਹੁੰਦੇ ਉਹਦੇ 'ਚ ਸਾਰੇ ਸ਼ਾਮਲ ਹੁੰਦੇ ਆ। ਜੋ ਵੀ ਫੈਸਲਾ ਆਏਗਾ, ਜੋ ਵੀ ਹੁਕਮ ਆਏਗਾ, ਸ੍ਰੀ ਅਕਾਲ ਤਖ਼ਤ ਸਾਹਿਬ ਦੀ ਪਾਲਣਾ ਕਰਾਂਗੇ ਜੀ।
ਭਾਈ ਸਾਹਿਬ, ਕਿਹਾ ਵੀ ਜਾ ਰਿਹਾ ਕਿ ਦਬਾਅ ਪਾਇਆ ਜਾ ਰਿਹਾ ਜਥੇਦਾਰਾਂ ਉੱਤੇ ਕਿ ਫੈਸਲਾ ਜਲਦ
ਕੌਣ ਕਹਿੰਦਾ ਆ? ਕੌਣ ਬੰਦਾ ਦੱਸੋ ਕਿਹੜਾ ਦਬਾਅ ਪਾ ਰਿਹਾ? ਕੋਲੋਂ ਗੱਲ ਸੁਣਨੀ ਚਾਹੀਦੀ।
ਲਹਿਰ ਜੀ।
ਮੇਰੀ ਗੱਲ ਸੁਣੋ, ਕੋਈ ਬੰਦਾ ਇਹ ਸਾਬਤ ਕਰ ਦਿਓ ਜਿਹੜਾ ਦਬਾਅ ਪਾ ਰਿਹਾ, ਕੋਈ ਦਬਾਅ ਪਾ ਹੀ ਨਹੀਂ ਸਕਦਾ। ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ 'ਤੇ ਕੌਣ ਦਬਾਅ ਪਾ ਦੂਗਾ ਜੀ? ਅੱਜ ਤੱਕ ਕੋਈ ਇਹੋ ਜਿਹੀ ਸ਼ਕਤੀ ਤਾਂ ਆਈ ਨਹੀਂ ਜਿਹੜੀ ਦਬਾਅ ਪਾ ਦੇਵੇ।
ਗਾਬੜੀਆ ਸਾਹਿਬ, ਸਪਸ਼ਟੀਕਰਨ ਤੁਸੀਂ ਦੇ ਚੁੱਕੇ ਹੋ, ਉਹਦੇ ਬਾਵਜੂਦ ਹੁਣ ਵੀਹ ਇਕੱਠੇ ਮੰਤਰੀ ਬੁਲਾਏ ਗਏ ਨੇ।
ਹਾਂ ਹਾਂ
ਕੀ ਲੱਗਦਾ ਕਿ ਜਿਹੜੇ ਜਥੇਦਾਰਾਂ ਨੂੰ ਲੱਗਦਾ ਸੀਗਾ ਕਿ ਉਹਨਾਂ ਕੋਲੋਂ ਵੀਹਾਂ ਕੋਲੋਂ ਗਲਤੀਆਂ ਹੋਈਆਂ ਨੇ, ਜਦਕਿ ਇਕੱਲੇ ਸੁਖਬੀਰ ਸਿੰਘ ਸਾਹਿਬ ਉਹਨਾਂ ਦਾ ਨਾਮ ਆ ਰਿਹਾ ਸੀ?
ਨਹੀਂ, ਜਦੋਂ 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 ਫੈਸਲੇ ਹੁੰਦੇ ਆ ਫਿਰ ਉਹ ਸਾਰਿਆਂ ਦੇ ਜੁੰਮੇ ਪੈਂਦਾ ਨਾ। ਫੈਸਲਾ ਜਦੋਂ ਹੁੰਦਾ ਆ, ਫੈਸਲੇ ਕਰਨ ਵਾਸਤੇ ਸਾਰਿਆਂ ਦੀ ਰਾਏ ਲਈ ਜਾਂਦੀ ਹੈ। ਜੋ ਫੈਸਲੇ ਹੁੰਦੇ ਉਹਦੇ 'ਚ ਸਾਰੇ ਸ਼ਾਮਲ ਹੁੰਦੇ ਆ।
ਹਾਂਜੀ, ਪਰ ਇਹਦੇ 'ਚ ਉਹਨਾਂ ਜਿਹੜੇ ਸੁਧਾਰ ਲਹਿਰ ਵਾਲੇ ਉਹ ਵੀ ਵਿੱਚ ਹੀ ਸ਼ਾਮਲ ਹੈਗੇ ਨੇ।
ਬਿਲਕੁਲ ਸ਼ਾਮਲ ਨੇ, ਉਹ ਤਾਂ ਪਹਿਲੋਂ ਸ਼ਾਮਲ ਨੇ।
ਹਾਂਜੀ, ਤੇ ਕੀ ਲੱਗਦਾ ਨਹੀਂ ਕਿ ਉਹਨਾਂ ਨੇ ਇਹ ਛੇੜ ਛੇੜੀ ਹੈ ਤੇ ਉਸ ਤੋਂ ਬਾਅਦ ਇਹ ਸਾਰੇ ਹੀ ਤੁਹਾਨੂੰ ਹੁਣ ਮਾਫੀ ਮੰਗਣੀਆਂ ਪੈ ਰਹੀਆਂ ਨੇ?
ਉਲਟੀ ਗੇਮ ਹੋ ਗਈ ਉਹਨਾਂ ਲਈ, ਉਹਨਾਂ ਲਈ ਉਲਟੀ ਗੇਮ ਹੋ ਗਈ
ਗਾਬੜੀਆ ਸਾਹਿਬ, ਕ- ਉਸ ਤੋਂ ਬਾਅਦ ਮੁੜ ਕੇ ਕੋਈ ਟਿੱਪਣੀ ਤਾਂ ਨਹੀਂ ਕਰੂਗਾ ਜੋ ਫੈਸਲਾ ਜਥੇਦਾਰ ਸਾਹਿਬ ਦਾ ਆ ਗਿਆ?
ਨਾ। ਬਿਲਕੁਲ ਅਸੀਂ ਤਾਂ ਕਰਦੇ ਨਹੀਂ, ਹੋਰ ਦਾ ਸਾਨੂੰ ਪਤਾ ਨਹੀਂ ਕਿਸੇ ਦਾ।
ਜੋ ਫੈਸਲਾ ਆਏਗਾ ਮਨਜ਼ੂਰ ਹੋਏਗਾ।
ਗਾਬੜੀਆ ਸਾਹਿਬ, ਉਲਟੀ ਗੇਮ ਤੁਸੀਂ ਕਹਿ ਰਹੇ ਹੋ, ਉਲਟੀ ਗੇਮ ਦਾ ਕੀ ਮਤਲਬ, ਕੀ ਭਾਵ ਹੈ ਇਹਦਾ?
ਉਲਟੀ ਗੇਮ ਦਾ ਮਤਲਬ ਇਹ ਵੀ ਉਹ ਸ਼ਿਕਾਇਤ ਕਰਤਾ ਵੀ ਵਿੱਚ ਨਾਲ ਫਸ ਗਏ,
ਹੂੰ
ਉਹ ਵੀ ਨਾਲ ਹੀ ਨੇ। ਆਹੋ, ਇਹ ਆ ਮੈਂ ਕਹਿ ਰਿਹਾ,
ਅੱਜ ਦੇ ਫੈਸਲੇ ਨੂੰ ਕਿੱਦਾਂ ਦੇਖਦੇ ਹੋ ਫਿਰ?
ਬਿਲਕੁਲ ਇਨ ਬਿਨ ਲਾਗੂ ਕਰਾਂਗੇ।